ਇੱਕ ਨਿਹੰਗ ਸਿੰਘ ਰੇਲ ਗੱਡੀ ਵਿੱਚ ਜਾ ਚੜ੍ਹਿਆ। ਅੱਗੇ ਇੱਕ ਰੋਡਾ ਬਾਬੂ ਸਿਗਰਟ ਪੀ ਰਿਹਾ ਸੀ। ਨਿਹੰਗ ਸਿੰਘ ਨੇ ਉਸ ਨੂੰ ਸਿਗਰਟ ਪੀਣ ਤੋਂ ਮਨ੍ਹਾ ਕੀਤਾ, ਪਰ ਉਹ ਨਾ ਟਲਿਆ। ਨਿਹੰਗ ਸਿੰਘ ਜੀ ਨੇ ਉਸ ਨੂੰ ਆਪਣੀ ਜੁੱਤੀ ਵਿਖਾਈ, ਉਹ ਤਾਂ ਵੀ ਨਾ ਹਟਿਆ। ਫਿਰ ਕੀ ਸੀ, ਨਿਹੰਗ ਸਿੰਘ ਨੇ ਖਿੱਚ ਕੇ ਆਪਣਾ ਸੋਟਾ ਉਹ ਰੋਡੇ ਬਾਬੂ ਦੇ ਸਿਰ ਵਿੱਚ ਮਾਰਿਆ, ਉਹ ਥਾਂ ਹੀ ਮਰ ਗਿਆ। ਨਿਹੰਗ ਸਿੰਘ ਜੀ ਤੇ ਮੁਕੱਦਮਾ ਚੱਲਿਆ, ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤੇ ਵਕੀਲ ਨੇ ਆਪਣਾ ਪੱਖ ਰੱਖਣ ਵਾਸਤੇ ਨਿਹੰਗ ਸਿੰਘ ਜੀ ਨੂੰ ਆਖਿਆ। ਨਿਹੰਗ ਸਿੰਘ ਜੀ ਨੇ ਕਚਹਿਰੀ ਦੇ ਵਿੱਚ ਇਸ ਤਰ੍ਹਾਂ ਬਿਆਨ ਦਿੱਤਾ। ਫੌਜਾਂ ਅਰਦਾਸਾ ਸੋਧ ਕੇ ਅਸਵਾਰੇ ਹਿੱਤ ਭੂਤਨੀ ਪਰ ਜਾ ਚੜ੍ਹੀਆਂ। ਅੱਗੇ ਸਿਰ ਗੁੰਮ ਗਧੀ ਚੁੰਘ ਰਿਹਾ ਸੀ। ਫੌਜਾਂ ਨੇ ਉਸ ਨੂੰ ਇਸ ਜਗਤ ਜੂਠ ਤੋਂ ਘਣਾ ਹਟਕਿਆ, ਪਰ ਉਹ ਸਿਰ ਗੁੰਮ ਗਧੀ ਚੁੰਘਣੋਂ ਟਲਿਆ ਨਾ। ਫੌਜਾਂ ਨੇ ਉਸ ਨੂੰ ਆਪਣੀ ਚਰਨਦਾਸੀ ਦੇ ਦਰਸ਼ਨ ਵੀ ਕਰਵਾਏ, ਪਰ ਇਵੇਂ ਲੱਗਿਆ ਜਿਵੇਂ ਉਹ ਚੁਬਾਰੇ ਚੜ੍ਹਿਆ ਹੋਵੇ। ਫਿਰ ਅਸੀਂ ਆਪਣੇ ਸਨੋਤਰ ਨੂੰ ਹੁਕਮ ਕੀਤਾ ਕਿ ਇਸ ਸਿਰ ਗੁੰਮ ਦਾ ਸੋਧਾ ਲਾ ਦੇਵੇ। ਬਸ ਫਿਰ ਕੀ ਸੀ, ਇੱਕ ਹੀ ਅਕਲਦਾਨ ਇਹਦੇ ਸਿਰ ਵਿੱਚ ਵੱਜਿਆ ਤੇ ਇਹ ਹੁਕਮ ਸੱਤ ਹੋ ਗਿਆ। ਨਿਹੰਗ ਸਿੰਘ ਜੀ ਨੇ ਤੇ ਆਪਣਾ ਬਿਆਨ ਦੇ ਦਿੱਤਾ, ਪਰ ਹੁਣ ਵਕੀਲ, ਜੱਜ ਤੇ ਸਾਰੀ ਕਚਹਿਰੀ ਇਸ ਗੱਲ ਦੀ ਤਫਤੀਸ਼ ਵਿੱਚ ਲੱਗੀ ਹੋਈ ਹੈ ਕਿ ਨਿਹੰਗ ਸਿੰਘ ਜੀ ਦੇ ਇਸ ਬਿਆਨ ਦਾ ਅਰਥ ਕੀ ਬਣਦਾ ਹੈ। ਜੇ ਤੁਹਾਨੂੰ ਪਤਾ ਤੇ ਜ਼ਰੂਰ ਦੱਸ ਦਿਓ ਜੀ।